ਜਮਿਨੀ ਬਾਦ ਨੂੰ ਲੈ ਕੇ ਫੈਰਿੰਗ ਹੋਈ ਸੀ ਪਤਾ ਲੱਗਾ ਵੀ ਤੁਸੀਂ ਉਸ ਕੇਸ ਵਿੱਚ ਉਹ ਲੜੀਂਦੇ ਜਿਹੜੇ ਮੁਲਜ਼ਮ ਹੈਗੇ ਤੁਸੀਂ ਕਾਬੂ ਕੀਤੇ ਹੈਗੇ ਸਰ ਕੀ ਸਾਰਾ ਮਾਮਲਾ ਹੈਗਾ ਕਿੰਨੇ ਬੰਦੇ ਤੁਸੀਂ ਕਾਬੂ ਕੀਤੇ ਸਨ دہشت ਫਲਾਣ ਨੂੰ ਲੈ ਕੇ ਕਈ ਅਨਸਰ ਸਰ ਸਰ ਗਰਮ ਹੁੰਦੇ ਨੇ ਜਿਲੰਦਰ ਵਿਆਤੀ ਪੁਲਿਸ ਪੈਨਾਂ ਤੋਂ ਹੀ ਇਹ ਹਜੇ دہشتਗਰ ਜੋ ਕਿ دہشت ਫਿਲਾਉਂਦੇ ਆ ਇਹਨਾਂ ਦੇ ਖਿਲਾਫ ਸ਼ੁਰੂ ਤੋਂ ਨੁਕੀਲ ਕਸਦੀ ਰਹੀ ਹੈ ਇਸੀ ਕੜੀ ਵਿੱਚ ਸਾਡੇ ਜਲੰਧਰ ਦੇ ਆਤੀ ਸਰਦਾਰ ਹਰਕਮਨਪ੍ਰੀਤ ਸਿੰਘ ਖਾਕਤੇ ਡੀਐਸਪੀ ਫਲੋਰ ਸਰਦਾਰ ਸਰਵਨ ਸਿੰਘ ਬਲਜੀਤ ਜੀ ਹਜ਼ਰਤਾ ਤੇ ਡਿਵੀਜ਼ਨ ਮੁਦੇਸ਼ਾਫੇ ਜੋ ਅੰਸਰ ਜੋ ਕਿ ਕਾਨੂੰਨ ਦੇ ਸ਼ਾਸਨ ਨੂੰ ਚੈਲੰਜ ਕਰਦੇ ਆ ਅਤੇ ਇਹ ਦੱਸਦੇ ਆ ਕਿ ਅਸੀਂ ਕਾਨੂੰਨ ਦੇ ਸ਼ਾਸਨ ਨੂੰ ਨਹੀਂ ਮੰਨਦੇ ਆ ਤੇ ਦਹਿਸ਼ਤ ਫੈਲਾਉਂਦੇ ਨੇ ਇਸੀ ਕੜੀ ਵਿੱਚ ਇਹ ਲੋਕਾਂ ਨੂੰ ਠੱਲਪਾਂ ਸਬੰਧੀ ਅਸੀਂ ਇੱਕ ਮੁਕੱਦਮਾ ਨੰਬਰ 15 ਮਿਤੀ 17/1/2025 ਦਰਜ ਦਸਤੇ ਕੀਤਾ ਸੀ ਜੋ ਸਤਰਾਮ ਸਿੰਘ ਪੁੱਤਰ ਬਲਦੇਵ ਸਿੰਘ ਨੇ ਪੁਲਿਸ ਨੂੰ ਬਿਆਨ ਦਰਜ ਕਰਵਾਇਆ ਸੀ ਕਿ ਪਹਿਲਾਂ ਲੋਹੜੀ ਵਾਲੇ ਦਿਨ 13 ਤਾਰੀਖ ਨੂੰ ਬਲਜੀਤ ਸਿੰਘ ਬਿੱਲਾ ਗੁਰਪ੍ਰੀਤ ਸਿੰਘ ਗੋਰਾ ਆਪਣੇ ਹੋਰ ਸਾਥੀਆਂ ਨਾਲ ਜੋ ਕਿ ਕੜਾਨੇ ਦੇ ਰਹਿਣ ਵਾਲੇ ਆ ਇਹਨਾਂ ਨੇ ਗਨ ਪੁਆਇੰਟ ਤੇ ਇਹਨਾਂ ਤੋਂ ਇੱਕ ਟਰੈਕਟਰ ਦੀ ਖੋਹ ਕੀਤੀ ਸੀ ਘਰ ਦੇ ਵਿੱਚ ਆ ਕੇ ਤੇ ਇਹ ਪਰਿਵਾਰ ਇੰਨਾ ਜ਼ਿਆਦਾ ਡਰ ਗਿਆ ਸੀ ਇਹਨਾਂ ਨੇ ਸਬੰਧਤ ਪੁਲਿਸ ਨੂੰ ਜਾਂ ਆਲੇ ਦੁਆਲੇ ਕਿਸੇ ਨੂੰ ਵੀ ਤਲਾਸ਼ ਨਹੀਂ ਦਿੱਤੀ 17 ਤਾਰੀਖ ਨੂੰ ਉਕਤ ਦੋਸ਼ੀ ਬਲਜੀਤ ਸਿੰਘ ਬਿੱਲਾ ਗੁਰਪ੍ਰੀਤ ਗੋਰਾ ਗੁਰਜੀਤ ਕੌਰ ਹਰਜੀਤ ਕੌਰ ਬਲਵਿੰਦਰ ਸਿੰਘ ਸਮੇਤ ਤਿੰਨ ਹੋਰ ਵਿਅਕਤੀ ਹਰਵੀਰ ਸਿੰਘ ਹੈਪੀ ਤੇ ਹਰਪ੍ਰੀਤ ਸਿੰਘ আট ਜਣੇ ਇਸ ਵਿੱਚ ਦੋ ਅਣਪਛਾਤੇ ਆਦੇ ਹੋਰ ਮਾਰੂਥਿਆਰਾਂ ਨਾਲ ਤੇ ਗਨ 12 ਬੋਰ ਦੀ ਰਾਈਫਲ ਦਾ ਇਸਤੇਮਾਲ ਕਰਦੇ ਹੋਏ ਅਤੇ ਇਸਨਾਂ ਨੇ ਮੌਕੇ ਤੇ ਫਾਇਰ ਵੀ ਕੀਤਾ ਇਹ ਪਤਾ ਲੱਗਿਆ ਤੇ ਜਿਸ ਸਮਾਨ ਦੀ ਸਾਨੂੰ ਖੋਜ ਵੀ ਮਿਲਿਆ ਇਹਨਾਂ ਨੇ ਸਤਨਾਮ ਸਿੰਘ ਕੰਪਲੇਨੈਂਟ ਦੇ ਪਿਤਾ ਬਲਦੇਵ ਸਿੰਘ ਨੂੰ ਪ੍ਰੋਪਰ ਗਨ ਪੁਆਇੰਟ ਤੇ ਰੱਖ ਕੇ ਉਸ ਤੋਂ ਖਾਲੀ ਕਾਗਜ਼ਾਤਾਂ ਤੇ ਦਸਤਖਤ ਕਰਾਏ ਤੇ ਸ਼ਟਮਾ ਤੇ ਸਾਈਨ ਕਰਵਾਏ ਜੋ ਇਹ ਦੱਸਣਯੋਗ ਹੈ ਕਿ ਜੋ ਸਤਨਾਮ ਸਿੰਘ ਦਾ ਪਰਿਵਾਰ ਹੈ ਇੱਕ ਨੌ ਕਿੱਲੇ ਜਗ੍ਹਾ ਤੇ ਰਹਿ ਰਿਹਾ ਹੈ ਜੋਗਤ ਜਗਤ ਜਸਵੀਰ ਕੌਰ ਜੋ ਕਿ ਦੋਸ਼ੀ ਬਲਵਿੰਦ ਬਲਜੀਤ ਸਿੰਘ ਦੀ ਭੂਆ ਦੀ ਹੈ ਤੇ ਇਹ ਉਕਤ ਜਗ੍ਹਾ ਤੇ ਆਪਣਾ ਹੱਕ ਜਮਾਉਂਦੇ ਨੇ ਦੋਸ਼ੀ ਤੇਰੇ ਤੇ ਚਾਹੁੰਦੇ ਸੀ ਕਿ ਇਹ ਜਗ੍ਹਾ ਖਾਲੀ ਕਰ ਜਾਣ ਤੇ ਕੋਈ ਕੰਪਲੇਨੈਂਟ ਤੇ ਉਸ ਜਗ੍ਹਾ ਦੀ ਦੇਖਰੇਖ ਕਰਦੇ ਸੀ ਜੀ ਸਰ ਸਰ ਜਿਹੜੇ ਇੱਥੇ ਕਾਬਜ਼ੇ ਹੈਗੇ ਜਗ੍ਹਾ ਤੇ ਉਹ ਜਗ੍ਹਾ ਉਹਨਾਂ ਦੀ ਨਹੀਂ ਹੈਗੀ ਇਹ ਬੇਸਿਕਲੀ ਜਗ੍ਹਾ ਜਸਵੀਰ ਕੌਰ ਕਾਬਜ਼ ਹੈ ਜਸਵੀਰ ਕੌਰ ਦੇ ਨਾਮ ਤੇ ਵੀ ਜਗ੍ਹਾ ਨਹੀਂ ਹੈਗੀ ਜੋ ਉਹਨਾਂ ਦੇ ਦਸਨੀਯੋਗ ਮੁਤਾਬਕ ਹੈ ਕਿਉਂਕਿ ਇਹ ਜਗ੍ਹਾ ਲੋਟਡ ਹੁੰਦੀ ਆ ਤੇ ਇਸ ਸਬੰਧੀ ਇਹ ਇਸ ਦੀ ਦੇਖ ਰਹੀ ਕਿ ਅੱਗੇ ਬਲਦੇਵ ਸਿੰਘ ਦਾ ਪਰਿਵਾਰ ਕਰ ਰਿਹਾ ਸੀਗਾ ਤੇ ਜਿਸ ਨੂੰ ਲੈ ਕੇ ਕੜਿਆਲੇ ਦੇ ਜਾਂ ਦੂਕਤ ਸਾਰੇ ਦੋਸ਼ੀ ਇਹਨਾਂ ਨੂੰ ਉੱਥੋਂ ਕੱਢਣਾ ਚਾਹੁੰਦੇ ਸੀ ਤੇ ਉਸ ਦਿਨ ਇਹ ਦੋ ਗੱਡੀਆਂ ਤੇ ਗਏ ਸੀ ਇੱਕ ਜ਼ਾਈਲੋ ਗੱਡੀ ਤੇ ਤੇ ਇੱਕ ਵਰਨਾ ਗੱਡੀ ਤੇ ਵਰਨਾ ਗੱਡੀ ਤੇ ਜੋ ਐਸਕਾਂਡਟ ਦੋਸ਼ੀ ਹੈ ਪਰ ਜਗ੍ਹਾ ਉਹਨਾਂ ਕੋਲ ਆ ਤੇ ਜ਼ਾਇਲੋ ਕਟੀ ਸੀ ਰਿਕਵਰ ਕਰ ਲਈ ਹੈ ਤੇ ਮੁਕਦਮੇ ਵਿੱਚ ਵਰਤਿਆ 12 ਬੋਰ ਰਾਈਫਲ ਵੀ ਰਿਕਵਰ ਹੋ ਚੁੱਕੀ ਹੈ ਜੋ ਕਿ ਬਲਵਿੰਦਰ ਸਿੰਘ ਦੇ ਨਾਮ ਤੇ ਲਸੈਂਸੀ ਹੈ ਤੇ ਅਸੀਂ ਇਸ ਸੰਬੰਧੀ 5 ਜ਼ਿੰਦਾਕਾਰ 60 ਜ਼ਿੰਦਾਕਾਰ ਤੂਸ ਇੱਕ ਮਿਸਕਾਰ ਤੂਸ ਤੇ ਇੱਕ ਖੋਲ ਬਰਾਮਦ ਕੀਤਾ ਤੇ ਜੋ ਟਰੈਕਟਰ ਇਹਨਾਂ ਨੇ ਖੋਹ ਕੀਤਾ ਸੀਗਾ ਖੋਹ ਕਹਿ ਦਈਏ ਜਾਂ ਡਕੈਤੀ ਕਹਿ ਦਈਏ ਜੋ ਵੀ ਆ ਅਸੀਂ ਉਹ ਵੀ ਰਿਕਵਰ ਕਰ ਲਿਆ ਹੋਇਆ ਤੇ ਮੁਕਦਮੇ ਦੀ ਤਫਤੀਸ਼ ਚੱਲ ਰਹੀ ਹੈ ਇਹਦੇ ਵਿੱਚ ਹੋਰ ਵੀ ਕੋਈ ਬੰਦੇ ਸ਼ਾਮ ਹੋਏ ਆ ਜੀ ਆਹ ਪੰਜ ਦੋਸ਼ੀਆਂ ਤੋਂ ਲਾਵਾ ਤਿੰਨ ਦੋਸ਼ੀ ਹੋਰ ਹਰਵੀਰ ਸਿੰਘ ਹੈਪੀ ਤੇ ਹਰਪ੍ਰੀਤ ਸਿੰਘ ਵੀ ਭੱਜੇ ਹੋਇਆ ਜਿਨ੍ਹਾਂ ਨੂੰ ਜਲਦੀ ਹੀ ਗ੍ਰਿਫਤਾਰ ਕਰ ਲਿਆ ਜਾਵੇਗਾ ਨਾ ਤੇ ਪਹਿਲਾਂ ਕੋਈ ਮੁਕਾਦਮਾ ਇਸ ਨੂੰ ਵੈਰੀਫਾਈ ਕਰ ਰਿਹਾ ਹੈ